ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਗੁਰੂ ਰੂਪ ਸਾਧ ਸੰਗਤ ਜੀ, ਜੋ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੋਈ, ਰਹਿਮਤ ਹੋਈ, ਕਿਉਂਕਿ ਬਾਣੀ ਵਿੱਚ ਆਉਂਦਾ ਹੈ, ਬੇਸ਼ੁਮਾਰ ਅਥਾਹ ਅਗੰਤ ਅਡੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਪਾਵਨ ਪ੍ਰਸੰਗ ਭਾਈ ਬਾਲਾ ਜੀ ਖਡੂਰ ਸਾਹਿਬ ਵਿਖੇ ਸੰਗਤਾਂ ਨੂੰ ਸਰਵਣ ਕਰਾ ਰਹੇ ਨੇ। ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਰਬਾਰ ਸਜਿਆ ਹੋਇਆ ਹੈ, ਜਿਸ ਵਿੱਚ ਧੰਨ ਬਾਬਾ ਬੁੱਢਾ ਜੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਹਨ। ਧੰਨ ਭਾਈ ਬਾਲਾ ਜੀ ਨੂੰ ਆਸਣ 'ਤੇ ਬਿਰਾਜਮਾਨ ਕੀਤਾ ਗਿਆ ਹੈ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਉਹ ਵੀ ਆਸਣ 'ਤੇ ਬਿਰਾਜਮਾਨ ਹਨ। ਭਾਈ ਜੀਵਾ ਜੀ, ਭਾਈ ਪਾਰੋ ਜੀ, ਭਾਈ ਧਿੰਗਾ ਜੀ, ਭਾਈ ਪੈੜਾ ਮੋਖਾ ਜੀ ਜੋ ਲਿਖਾਰੀ ਸਨ, ਕਲਮ ਦਵਾਤ ਕਾਗਜ਼ ਲੈ ਕੇ ਹਾਜ਼ਰ ਹਨ। ਸਤਿਗੁਰੂ ਜੀ ਵੱਲ ਭਾਈ ਬਾਲਾ ਜੀ ਨੇ ਵੇਖਣਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਹੁਕਮ ਦਿਓ, ਇਜਾਜ਼ਤ ਕਰੋ ਤਾਂ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋ ਪਾਵਨ ਜਨਮ ਕਥਾ ਹੈ ਉਹ ਮੈਂ ਆਰੰਭ ਕਰਾਂ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬੜੀ ਮਿਹਰ ਭਰੀ ਨਜ਼ਰ ਨਾਲ ਵੇਖਣਾ ਕੀਤਾ ਅਤੇ ਕਹਿਣਾ ਕੀਤਾ ਕਿ ਧੰਨ ਭਾਈ ਬਾਲਾ ਜੀ, ਆਪ ਜੀ ਕਿਰਪਾ ਕਰੋ, ਮੇਰੇ ਗੁਰੂ ਨਾਨਕ ਦੀ ਜੋ ਆਪ ਜੀ ਜਨਮ ਸਾਖੀ ਸਾਰੀ ਆਰੰਭ ਕੀਤੀ ਹੋਈ ਹੈ, ਉਹ ਜਨਮ ਕਥਾ ਨੂੰ ਆਪ ਜੀ ਅੱਗੇ ਸਰਵਣ ਕਰਾਉਣਾ ਕਰੋ ਸਿੱਖ ਸੰਗਤਾਂ ਨੂੰ। ਸੋ ਸੰਗਤਾਂ ਹਾਜ਼ਰ ਨੇ, ਮਾਤਾਵਾਂ, ਭੈਣ, ਵੀਰ, ਬੱਚੇ, ਬਜ਼ੁਰਗ। ਸੋ ਧੰਨ ਭਾਈ ਬਾਲਾ ਜੀ ਨੇ ਗੁਰੂ ਜੀ ਦੀ ਇਜਾਜ਼ਤ ਲੈ ਕੇ ਇਉਂ ਸਾਖੀ ਆਰੰਭ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਸਰਵਣ ਕਰ ਚੁੱਕੇ ਹੋ ਕਿ ਵੈਦ ਜੋ ਮਹਿਤਾ ਕਲਿਆਣ ਦਾਸ ਜੀ, ਮਾਤਾ ਤ੍ਰਿਪਤਾ ਜੀ, ਬੇਬੇ ਨਾਨਕੀ ਜੀ, ਬੁਲਾ ਕੇ ਲਿਆਉਣਾ ਕੀਤਾ ਵੈਦ ਨੂੰ ਕਿ ਆਪ ਜੀ ਆਓ ਕਿ ਸਾਡੇ ਨਾਨਕ ਨੂੰ ਪਤਾ ਨਹੀਂ ਕੀ ਹੋ ਗਿਆ ਹੈ, ਮੰਜੇ 'ਤੇ ਹੀ ਪਏ ਰਹਿੰਦੇ ਹਨ, ਕੱਪੜਾ ਹੀ ਲੈ ਰਹਿੰਦੇ ਹਨ, ਨਾ ਕੋਈ ਛਕਦੇ ਹਨ ਨਾ ਛਕਾਉਂਦੇ ਹਨ।
ਐਸੀ ਉਦਾਸੀ ਬਿਰਤੀ, ਉਪਰਾਮਤਾ ਦੀ ਬਿਰਤੀ ਆਰੰਭ ਕੀਤੀ ਹੋਈ ਹੈ। ਆਪ ਜੀ ਕਿਰਪਾ ਕਰੋ, ਕੋਈ ਸਰੀਰ ਨੂੰ ਰੋਗ ਨਾ ਲੱਗਿਆ ਹੋਵੇ। ਸੋ ਵੈਦ ਆਇਆ ਹੈ। ਵੈਦ ਨੇ ਆਪਣੇ ਗਿਆਨ ਦੇ ਮੁਤਾਬਕ ਕਿ ਕਫ, ਪਿੱਤ, ਵੈਦਾ ਜਾਂ ਕੀ ਰੋਗ ਹੋ ਸਕਦਾ ਹੈ, ਸੋ ਆਪਣੇ ਹਿਸਾਬ ਨਾਲ ਨਬਜ਼ ਨੂੰ ਪਕੜ ਕੇ ਸਤਿਗੁਰੂ ਮਹਾਰਾਜ ਜੀ ਨੂੰ ਦੱਸਣਾ ਕੀਤਾ ਕਿ ਆਪ ਜੀ ਨੂੰ ਮੈਂ ਐਸੀ ਦਵਾਈ ਦੇਵਾਂਗਾ ਕਿ ਠੀਕ ਹੋ ਜਾਓਗੇ। ਪਰ ਜਿਉਂ ਹੀ ਇਸ ਵੈਦ ਨੇ ਬਾਂਹ ਪਕੜੀ ਅਤੇ ਨਾਲ ਹੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਕਿ ਵੈਦ ਜੀ, ਆਪ ਜੀ ਸਰੀਰ ਦੇ ਰੋਗ ਤਾਂ ਜਾਣਦੇ ਹੋ, ਪਰ ਆਪ ਜੀ ਨੂੰ ਇਹ ਨਹੀਂ ਪਤਾ ਕਿ ਮਨ ਦਾ ਰੋਗ ਕੀ ਹੁੰਦਾ ਹੈ। ਅਤੇ ਕਹਿਣਾ ਕੀਤਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਵੈਦ ਜੀ ਤੁਸੀਂ ਆਏ ਹੋ, ਤੁਹਾਡੇ ਸ਼ੁਕਰਗੁਜ਼ਾਰ ਹਾਂ, ਪਰ ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਹਾਂ। ਸੋ ਬਾਂਹ ਤਾਂ ਆਪ ਜੀ ਨੇ ਪਕੜ ਲਈ ਹੈ, ਨਬਜ਼ ਵੇਖ ਰਹੇ ਹੋ, ਪਰ ਆਪ ਜੀ ਨੂੰ ਮਨ ਦਾ ਰੋਗ ਪਤਾ ਨਹੀਂ ਹੈ। ਸੋ ਮਨ ਦੇ ਰੋਗ ਦੀ ਜਾਣਕਾਰੀ ਗੁਰੂ ਨਾਨਕ ਦੇਵ ਮਹਾਰਾਜ ਸਾਰੀ ਵੈਦ ਨੂੰ ਦਿੱਤੀ ਅਤੇ ਵੈਦ ਮੰਨ ਗਿਆ ਕਿ ਜਿਹੜਾ ਮੇਰਾ ਗਿਆਨ ਹੈ ਵੈਦਗੀ ਦਾ, ਉਹ ਆਪ ਜੀ ਅੱਗੇ ਫੇਲ ਹੈ। ਸੋ ਜੋ ਆਪ ਜੀ ਨੇ ਸਮਝਾਇਆ ਹੈ ਰੂਹਾਨੀਅਤ ਦਾ ਗਿਆਨ, ਨਾਮ ਜਪਣਾ, ਪ੍ਰਭੂ ਦੀ ਭਗਤੀ ਕਰਨੀ, ਇਸੇ ਵਾਸਤੇ ਜਨਮ ਮਿਲਿਆ ਹੈ, ਉਹ ਮੈਂ ਹੁਣ ਸਮਝ ਗਿਆ ਹਾਂ। ਸੋ ਵੈਦ ਨੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਵੈਦ ਚਲਾ ਗਿਆ। ਅਤੇ ਅੱਜ ਜੋ ਆਰੰਭ ਕਰਨ ਲੱਗੇ ਨੇ ਪ੍ਰਸੰਗ, ਭਾਈ ਬਾਲਾ ਜੀ ਆਖਣ ਲੱਗੇ, ਸੱਚੇ ਪਾਤਸ਼ਾਹ ਜੀ, ਸ੍ਰੀ ਗੁਰੂ ਨਾਨਕ ਦੇਵ ਜੀ 2 ਮਹੀਨੇ ਇਸੇ ਪ੍ਰਕਾਰ ਹੀ ਚੁੱਪਚਾਪ ਰਹਿ ਕੇ ਫੇਰ ਫਿਰਨ ਤੁਰਨ ਲੱਗੇ ਅਤੇ ਕੁਝ ਛਕਣ ਛਕਾਉਣ ਲੱਗੇ। ਤਦ ਮਾਤਾ ਜੀ ਬੜੇ ਪ੍ਰਸੰਨ ਹੋਏ ਅਤੇ ਚੰਗੇ ਚੰਗੇ ਖਾਣੇ ਬਣਾ ਕੇ ਬੜੇ ਪਿਆਰ ਨਾਲ ਖਵਾਉਣ ਲੱਗੇ। ਸਤਿਗੁਰੂ ਜੀ ਬਾਹਰ ਨਗਰ ਵਿੱਚ ਜਾ ਕੇ ਫੇਰ ਮੁੱਢੋਂ ਸੁੱਢੋਂ ਗੱਲਾਂ ਬਾਤਾਂ ਕਰਨ ਲੱਗ ਪਏ, ਜਿਸ 'ਤੇ ਇਹਨਾਂ ਦਾ ਪਰਿਵਾਰ ਅਤੇ ਹੋਰ ਸਾਰੇ ਗ੍ਰਾਮ ਵਾਸੀ ਬੜੇ ਖੁਸ਼ ਹੋਏ। ਕਹਿਣ ਲੱਗੇ ਕਿ ਪ੍ਰਮਾਤਮਾ ਨੇ ਕਿਰਪਾ ਕਰਕੇ ਹੁਣ ਇਹਨਾਂ ਨੂੰ ਅਰੋਗ ਕਰ ਦਿੱਤਾ ਹੈ। ਕੁਝ ਚਿਰ ਪਿੱਛੋਂ ਕਾਲੂ ਜੀ ਨੇ ਆਪਣੇ ਪਾਸ ਸੱਦ ਕੇ ਪਿਆਰ ਨਾਲ ਕਿਹਾ ਕਿ ਹੇ ਪੁੱਤਰ ਜੀ, ਇੱਕ ਤੂੰ ਹੀ ਤੂੰ ਹੈ ਜੋ ਸਾਰਾ ਪਰਿਵਾਰ ਨੂੰ ਆਪ ਜੀ ਨੇ ਘਰ ਨੂੰ ਸੰਭਾਲਣਾ ਹੈ।
ਪਰ ਜੇ ਤੂੰ ਮੇਰੇ ਜੀਵਦੇ ਜੀ ਸਾਰਾ ਕੰਮਕਾਰ ਸੰਭਾਲ ਲੈਂਦਾ ਹੈ ਤਾਂ ਮੈਂ ਸੁਰਖਰੂ ਹੋ ਜਾਂਦਾ ਹਾਂ। ਤੈਨੂੰ ਪਤਾ ਹੀ ਹੈ ਕਿ ਸਾਰੇ ਲੋਕੀ ਮੈਨੂੰ ਕਹਿੰਦੇ ਹਨ ਕਿ ਇਹ ਬੜਾ ਸਿਆਣਾ ਹੈ। ਸੋ ਜੇ ਤੂੰ ਵੀ ਇਸੇ ਪ੍ਰਕਾਰ ਕਾਰ ਵਿਹਾਰ ਵਿੱਚ ਖਚਤ ਹੋ ਜਾਵੇਂਗਾ, ਤੇਰੀ ਵਡਿਆਈ ਵੀ ਹੋਵੇਗੀ। ਇਹ ਸੁਣ ਸਤਿਗੁਰਾਂ ਨੇ ਕਿਹਾ, ਪਿਤਾ ਜੀ ਜੋ ਹੁਕਮ ਕਰੋ ਕਰਨ ਨੂੰ ਤਿਆਰ ਹਾਂ। ਮਹਿਤਾ ਕਲਿਆਣ ਦਾਸ ਜੀ ਨੇ ਕਿਹਾ, ਅੱਗੇ ਜੋ ਜੋ ਕੰਮ ਕੀਤੇ ਹੈ ਉਹ ਸਾਰੇ ਹੀ ਉਲਟ ਪੁਲਟ ਕੀਤੇ ਹਨ। ਦੇਖ, ਖੇਤੀ ਕੇਹੀ ਲਹਿਰਾਂ ਵਧੀ, ਉਹ ਐਸੀ ਲਹਿਰਾ ਰਹੀ ਸੀ, ਪਰ ਤੇਰੀ ਗਫਲਤ ਕਰਕੇ ਸਾਰੀ ਦੀ ਸਾਰੀ ਉਹ ਉਜੜ ਗਈ। ਅਤੇ ਮੈਂ ਤਾਂ ਖਿਆਲ ਕਰਦਾ ਹਾਂ ਕਿ ਤੈਨੂੰ ਮੈਂ ਇੱਕ ਵੱਖਰਾ ਪਿੰਡ ਪਵਾ ਦਿਆਂ, ਪਰ ਇਹ ਗੱਲ ਕਿੱਥੋਂ? ਅੱਛਾ ਚੰਗਾ, ਜੋ ਪਿੱਛੇ ਹੋ ਗਿਆ ਸੋ ਹੋ ਗਿਆ। ਹੁਣ ਐ ਲਵੋ 20 ਰੁਪਏ, ਸੋ ਨਾਲ ਲੈ ਲਵੋ ਭਾਈ ਬਾਲੇ ਨੂੰ। ਕੋਈ ਚੰਗਾ ਸੋਚ ਸਮਝ ਕੇ ਵਿਵਹਾਰ ਕਰੋ, ਜਿਸ 'ਤੇ ਖੱਟ ਕਮਾ ਕੇ ਘਰ ਲਿਆਵੋ। ਤਾਂ ਇਹ ਵੀ ਯਾਦ ਰੱਖੋ ਕਿ ਹੁਣ ਜੋ ਕੁਝ ਖੱਟੋਗੇ ਇਹ ਤੁਹਾਨੂੰ ਹੀ ਮਿਲੇਗਾ। ਮੈਂ ਇਸ ਵਿੱਚੋਂ ਇੱਕ ਪੈਸੇ ਦਾ ਵੀ ਰਵਾਦਾਰ ਨਹੀਂ ਹੋਵਾਂਗਾ। ਇਹ ਕਹਿ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਅਤੇ ਭਾਈ ਬਾਲਾ ਜੀ ਕਹਿ ਰਹੇ ਨੇ ਕਿ ਮੈਨੂੰ ਘਰੋਂ ਸੱਦ ਬੁਲਾਇਆ ਅਤੇ 20 ਰੁਪਏ ਮਹਿਤਾ ਕਲਿਆਣ ਦਾਸ ਜੀ ਨੇ ਮੇਰੇ ਸਪੁਰਦ ਕਰਕੇ ਕਿਹਾ ਕਿ ਹੇ ਬਾਲੇ, ਤੂੰ ਬੁੱਧੀਵਾਨ ਹੈ, ਸਿਆਣਾ ਹੈ, ਇਸ ਨਾਲ ਚੰਗਾ ਸੌਦਾ ਕਰਨਾ ਜਿਸ 'ਤੇ ਬਹੁਤ ਸਾਰਾ ਫਾਇਦਾ ਹੋਵੇ। ਤਦ ਮੈਂ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਹਿਬ ਜੀ ਇੱਕ ਰੇਸ਼ਮੀ ਤਲਾਈ ਲੈ ਕੇ, ਭਾਵ ਰਜਾਈ ਲੈ ਕੇ ਘਰੋਂ ਤੁਰ ਪਏ ਔਰ ਮਹਿਤਾ ਕਲਿਆਣ ਦਾਸ ਜੀ ਪਿੱਛੋਂ ਨਾਲ ਨਾਲ ਆ ਕੇ ਪਿੰਡੋਂ ਬਾਹਰ ਤੱਕ ਸਾਨੂੰ ਸਿੱਖਿਆਵਾਂ ਦਿੰਦੇ ਨਾਲ ਨਾਲ ਚੱਲੇ ਆਏ ਅਤੇ ਬਹੁਤ ਕੁਝ ਸਮਝਾ ਬੁਝਾ ਕੇ ਅਤੇ ਪਿਛਾਂਹ ਨੂੰ ਮੁੜ ਗਏ। ਅਸੀਂ ਸਹਿਜੇ ਸਹਿਜੇ ਕਈ ਪਿੰਡਾਂ ਤੋਂ ਲੰਘਦੇ ਲੰਘਦੇ ਇੱਕ ਸੰਘਣੇ ਵਣ ਵਿੱਚ ਆ ਗਏ, ਜਿੱਥੇ ਕਈ ਤਪਸਵੀ ਬੈਠੇ ਤਪੱਸਿਆ ਕਰ ਰਹੇ ਸਨ। ਕਈ ਤਾਂ ਉੱਚੀਆਂ ਬਾਹਾਂ ਕਰੀ ਖੜੋਤੇ ਸਨ, ਕਈ ਪੁੱਠੇ ਲਟਕਦੇ ਪਏ ਸੀ, ਕਈ ਇੱਕੋ ਪੈਰ ਦੇ ਭਾਰ ਹੀ ਖੜੋਤੇ ਤਪੱਸਿਆ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਸਨ। ਕਈਆਂ ਨੇ ਸੁਆਹਾਂ ਮਲੀਆਂ ਹੋਈਆਂ ਸਨ।
ਕਈਆਂ ਨੇ ਲੰਬੀਆਂ ਲੰਬੀਆਂ ਜਟਾਵਾਂ ਵਧਾਈਆਂ ਹੋਈਆਂ ਸਨ, ਕਈ ਮੋਨੀ ਬਣੇ ਬੈਠੇ ਸਨ, ਕਈ ਜਲ ਦੇ ਕਿਨਾਰੇ ਬੈਠ ਕੇ ਤਾੜੀ ਲਾਈ ਬੈਠੇ ਸੀ। ਇਹਨਾਂ ਸਭਨਾਂ ਦਾ ਇੱਕ ਵੱਡਾ ਮਹੰਤ ਸੀ ਸੰਤ ਰੇਣ ਜੀ। ਉਹ ਮਾਨੋ ਤਪੱਸਿਆ ਦੀ ਮੂਰਤੀ ਹੀ ਸੀ, ਕਾਸਣ ਲਗਾ ਕੇ ਐਨ ਭਗਤੀ ਵਿੱਚ ਮਗਨ ਬੈਠਾ ਸੀ। ਉਸ ਨੂੰ ਦੇਖ ਕੇ ਸਤਿਗੁਰੂ ਜੀ ਉੱਥੇ ਹੀ ਖੜੋ ਗਏ ਅਤੇ ਮੈਨੂੰ ਬਾਲੇ ਨੂੰ ਕਹਿਣ ਲੱਗੇ ਕਿ ਹੇ ਬਾਲਾ, ਸਾਨੂੰ ਪਿਤਾ ਜੀ ਦੀ ਆਗਿਆ ਹੈ ਕਿ ਕੋਈ ਲਾਭ ਬੰਦਾ ਵਣਜ ਕਰਨਾ, ਇਸ ਲਈ ਇਹ ਸਾਰੇ ਦੇ ਸਾਰੇ ਰੁਪਏ ਇਹਨਾਂ ਦੀ ਹੀ ਭੇਟਾ ਆਪਾਂ ਕਰ ਦਈਏ। ਇਹ ਸੁਣ ਕੇ ਮੈਂ ਕਿਹਾ, ਤੁਸੀਂ ਮਹਿਤਾ ਕਲਿਆਣ ਜੀ ਦਾ ਸੁਭਾਅ ਚੰਗੀ ਤਰ੍ਹਾਂ ਜਾਣਦੇ ਹੋ, ਇਸ ਵਿੱਚ ਮੈਂ ਕੁਝ ਸਲਾਹ ਨਹੀਂ ਦਿੰਦਾ। ਜੇ ਮਹਿਤਾ ਕਲਿਆਣ ਦਾਸ ਜੀ ਹੋਰੀਂ ਝਗੜਾ ਕਰਨਗੇ ਤਾਂ ਤੁਸੀਂ ਆਪੇ ਹੀ ਉਹ ਝਗੜੇ ਨੂੰ ਨਿਪਟਣਾ ਹੋਵੇਗਾ। ਮੈਂ ਕੁਝ ਸਮਝੌਤਾ ਸਮਝਾਤਾ ਨਹੀਂ ਕਰਨਾ, ਜੇ ਕਰਾਉਣਾ ਉਂਝ ਮੈਂ ਤੁਹਾਡਾ ਦਾਸ ਹਾਂ, ਜਿਵੇਂ ਤੁਹਾਡੀ ਰਜ਼ਾ ਹੈ ਕਰੋ। ਇਹ ਕਹਿ ਕੇ ਸਾਰੇ ਰੁਪਏ ਸਤਿਗੁਰਾਂ ਦੇ ਹਸਤ ਕਮਲਾਂ ਪਰ ਰੱਖ ਦਿੱਤੇ। ਤਾਂ ਸਤਿਗੁਰੂ ਜੀ ਉਹ ਰੁਪਏ ਲੈ ਕੇ ਉਸ ਮਹੰਤ ਪਾਸ ਜਾ ਕੇ ਸੰਤ ਰੇਣ ਜੀ ਦੇ ਕੋਲ ਬਹਿ ਗਏ ਅਤੇ ਪੁੱਛਣ ਲੱਗੇ ਕਿ ਮਹਾਰਾਜ ਜੀ, ਤੁਸੀਂ ਕੱਪੜੇ ਪਾਉਂਦੇ ਹੀ ਨਹੀਂ ਜਾਂ ਤੁਹਾਨੂੰ ਹੱਥ ਹੀ ਨਹੀਂ ਲੱਗਦੇ, ਮਿਲਦੇ ਹੀ ਨਹੀਂ, ਅੰਨ ਖਾਂਦੇ ਹੀ ਨਹੀਂ ਜਾਂ ਪ੍ਰਾਪਤ ਹੀ ਨਹੀਂ ਹੁੰਦਾ। ਇਹ ਸੁਣ ਕੇ ਸੰਤ ਰੇਣ ਮਹੰਤ ਬੋਲਿਆ ਕਿ ਜਿਸ ਨੇ ਸਾਧਾਂ ਦਾ ਭੇਸ ਧਾਰਨ ਕੀਤਾ ਹੈ ਉਸ ਨੂੰ ਸਾਰੀ ਵਸਤੂ ਸੰਜਮ ਨਾਲ ਹੀ ਵਰਤਣੀ ਚਾਹੀਦੀ ਹੈ। ਜੇ ਸਾਧ ਹੋ ਕੇ ਸੰਤੋਖ ਨਾ ਕੀਤਾ ਅਤੇ ਪਾਰਬਧ ਪਰ ਭਰੋਸਾ ਰੱਖ ਕੇ ਅਟੰਕ ਨਾ ਬੈਠਾ ਅਤੇ ਮਨੋਕਾਮਨਾ ਲਈ ਘਰੋਂ ਘਰੀ ਅਲੱਖ ਜਗਾਉਂਦਾ ਫਿਰਿਆ, ਉਹ ਸਾਧ ਨਹੀਂ, ਉਹ ਪਖੰਡੀ ਹੈ। ਗੁਰੂ ਜੀ ਨੇ ਪੁੱਛਿਆ, ਤੁਹਾਡਾ ਨਾਮ ਕੀ ਹੈ? ਤਾਂ ਮਹੰਤ ਨੇ ਕਿਹਾ, ਮੇਰਾ ਨਾਮ ਹੈ। ਗੁਰੂ ਜੀ ਨੇ ਸੰਤ ਰੇਣ ਰੱਖਿਆ ਹੈ ਅਤੇ ਦੀਨਤਾ ਔਰ ਗਰੀਬੀ ਦਾ ਸਿਰੋਂ ਪਾਉ ਬਖਸ਼ਿਆ ਹੈ। ਸੋ ਗੁਰੂ ਜੀ ਸੰਤ ਰੇਣ ਨਾਮ ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਮੈਨੂੰ ਕਹਿਣ ਲੱਗੇ ਕਿ ਹੇ ਬਾਲਾ ਜੀ, ਇਹ ਸੌਦਾ ਹੀ ਬੜਾ ਖਰਾ ਹੈ, ਲਾਭਵੰਦਾ ਹੈ, ਹੁਣ ਸਾਡੇ ਪਾਸੋਂ ਛੱਡਿਆ ਨਹੀਂ ਜਾਂਦਾ। ਇਹ ਆਖ ਕੇ ਉਹ 20 ਰੁਪਏ ਅੱਗੇ ਧਰ ਕੇ ਕਿਹਾ ਕਿ ਮਹਾਰਾਜ ਜੀ, ਇਹਨਾਂ ਦਾ ਅੰਨ ਮੰਗਾ ਕੇ ਆਪ ਜੀ ਨੇ ਛਕ ਲੈਣਾ।
ਸਤਿਗੁਰੂ ਜੀ ਨੇ ਕਿਹਾ ਕਿ ਸਾਨੂੰ ਪਿਤਾ ਜੀ ਦਾ ਹੁਕਮ ਹੈ ਕਿ ਆਪਣੇ ਸਮਝ ਅਨੁਸਾਰ ਲਾਭਵੰਦ ਸੌਦਾ ਕਰਨਾ। ਸੋ ਸਾਡੀ ਸਮਝ ਵਿੱਚ ਇਹੋ ਹੀ ਲਾਭਵੰਦਾ ਸੌਦਾ ਹੈ, ਤੁਸੀਂ ਅੰਗੀਕਾਰ ਕਰੋ ਮਹੰਤ ਜੀ। ਤੇ ਮਹੰਤ ਜੀ ਨੇ ਹੱਥ ਜੋੜ ਕੇ ਕਿਹਾ ਕਿ ਜੋ ਤੁਹਾਡੀ ਇੱਛਾ ਹੈ ਤਾਂ ਸਾਨੂੰ ਇਸ ਦੀ ਰਸਦ ਲਿਆ ਦਿਓ। ਤਾਂ ਗੁਰੂ ਜੀ ਨੇ ਉਸ ਨੂੰ ਚੇਲਿਆਂ ਨੂੰ ਨਾਲ ਲੈ ਕੇ ਤੇ ਘਿਓ, ਖੰਡ, ਦੁੱਧ, ਚੌਲ, ਆਟਾ, ਦਾਣਾ ਲਿਆ ਕੇ ਭੇਟਾ ਕਰ ਦਿੱਤਾ ਤੇ ਆਪ ਆਪਣੇ ਪਿੰਡ ਨੂੰ ਵਾਪਸ ਮੁੜ ਪਏ। ਇਹ ਪ੍ਰਸੰਗ ਭਾਈ ਬਾਲਾ ਜੀ ਨੇ ਖਰੇ ਸੌਦੇ ਦਾ ਸਿੱਖ ਸੰਗਤਾਂ ਨੂੰ ਗੁਰੂ ਜੀ ਦੇ ਚਰਨਾਂ ਵਿੱਚ ਭੇਟ ਕੀਤਾ, ਸਰਵਣ ਕਰਾਉਣਾ ਕੀਤਾ ਤੇ ਨਾਲ ਭੁੱਲਾਂ ਚੁੱਕਾਂ ਦੀ ਖਿਮਾ ਮੰਗ ਲਈ ਕਿ ਸੱਚੇ ਪਾਤਸ਼ਾਹ ਜੀ, ਅਗਲਾ ਪ੍ਰਸੰਗ ਮੈਂ ਕੱਲ੍ਹ ਦੇ ਦੀਵਾਨ ਵਿੱਚ ਸੁਣਾਵਾਂਗਾ। ਸੋ ਆਪਾਂ ਵੀ ਕੱਲ੍ਹ ਨੂੰ ਉਹ ਸਰਵਣ ਕਰਾਂਗੇ ਕਿ ਜਿਵੇਂ ਭਾਈ ਬਾਲਾ ਜੀ ਅਗਲਾ ਪ੍ਰਸੰਗ ਜੋ ਮਹਿਤਾ ਕਲਿਆਣ ਚੰਦ ਤੇ ਰਾਏ ਬੁਲਾਰ ਦਾ ਪ੍ਰਸੰਗ ਹੈ, ਸੋ ਕਿਵੇਂ ਉਹ ਸਰਵਣ ਕਰਾਉਣਗੇ ਤੇ ਆਪਾਂ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਇਹ ਗੁਰੂ ਪਾਤਸ਼ਾਹ ਜੀ ਦਾ ਸ੍ਰੇਸ਼ਟ ਜਸ ਸੀ, ਜਿਸ ਨੂੰ ਸੁਣ ਕੇ ਸਤਿਗੁਰੂ ਜੀ ਰਹਿਮਤ ਕਰਨ ਕੇ ਸੁਣੇ ਹੋਏ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਪਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।